ਅਸੀਂ ਖੜੇ ਹਾਂ ਲਲਹੇੜੀ ਰੋਡ ਤੇ, ਜਿੱਥੇ ਕਿ ਦੇਖੋਗੇ ਸ਼੍ਰੋਮਣੀ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਜੀ ਆ ਗਏ ਨੇ। ਤੁਸੀਂ ਦੇਖੋਗੇ ਕਿ ਕਾਰਾਂ 'ਚ ਸੁਖਬੀਰ ਬਾਦਲ ਜੀ ਆ ਰਹੇ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਦਿਖਾਓ ਕਿ
ਜੋ ਹਾਲਾਤ ਪੰਜਾਬ ਦੀ ਬਣ ਗਈ ਹੈ, ਜੇ ਪੰਜਾਬੀ ਨਾ ਜਾਗੇ, ਨਾ ਖੜੇ ਹੋਏ, ਤੇ ਫਿਰ ਬੜੀ ਦੇਰ ਹੋ ਜੂਗੀ।
ਜਿਹੜੇ ਪੰਜਾਬ ਦੀ ਤਰੱਕੀ ਦੇ ਮਸੀਹਾ ਆਪਣੇ ਦਰਮਿਆਨ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਅਸੀਂ ਖੜੇ ਹਾਂ ਲਲਹੇੜੀ ਰੋਡ ਤੇ, ਜਿੱਥੇ ਕਿ ਦੇਖੋਗੇ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਜੀ ਆ ਗਏ ਨੇ। ਤੁਸੀਂ ਦੇਖੋਗੇ ਕਿ ਕਾਰਾਂ 'ਚ ਸੁਖਬੀਰ ਬਾਦਲ ਜੀ ਆ ਰਹੇ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਦਿਖਾਓ ਕਿ ਸੁਖਬੀਰ ਬਾਦਲ ਲਲਹੇੜੀ ਰੋਡ ਤੇ ਆ ਰਹੇ ਨੇ, ਜਿੱਥੇ ਕਿ ਤੁਸੀਂ ਦੇਖੋਗੇ ਇੱਥੇ
ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰ ਦਿਓ, ਤਾਂ ਹੀ ਬਚਾਂਗੇ ਆਪਾਂ। ਇਹ ਕਹਿਣਾ ਹੈ ਸੁਖਬੀਰ ਬਾਦਲ ਦਾ। ਪੰਜਾਬ ਬਚਾਓ ਯਾਤਰਾ ਅੱਜ ਲਲਹੇੜੀ ਰੋਡ ਖੰਨਾ ਤੇ ਅੱਜ ਪਹੁੰਚਣ ਤੇ ਉਹਨਾਂ ਕਹੇ। ਇਸ ਮੌਕੇ ਉਹਨਾਂ ਦਾ ਅਕਾਲੀ ਦਲ ਦੇ ਆਗੂਆਂ ਅਤੇ ਬੀਬੀਆਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਭਰਵਾਂ ਸਵਾਗਤ ਕੀਤਾ ਗਿਆ। ਉਹਨਾਂ ਦੇ ਨਾਲ ਯਾਦਵਿੰਦਰ ਸਿੰਘ ਯਾਦੂ, ਹਲਕਾ ਇੰਚਾਰਜ ਖੰਨਾ, ਅਤੇ ਮੁਸਲਿਮ ਭਾਈਚਾਰੇ ਦੇ ਆਗੂ ਕਾਰੀ ਸ਼ਕੀਲ ਅਹਿਮਦ ਅਤੇ ਐਡਵੋਕੇਟ ਜਤਿੰਦਰਪਾਲ ਸਿੰਘ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਗਲੇ 'ਚ ਸਰੋਪੇ ਪਾ ਕੇ ਸਵਾਗਤ ਕੀਤਾ। ਇਸ ਮੌਕੇ ਸੁਖਬੀਰ ਬਾਦਲ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਕਿਹਾ ਕਿ ਜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹਾਲਾਤ ਪੰਜਾਬ ਦੀ ਬਣ ਗਈ ਹੈ, ਜੇ ਪੰਜਾਬੀ ਨਾ ਜਾਗੇ, ਨਾ ਖੜੇ ਹੋਏ, ਤੇ ਫਿਰ ਬੜੀ ਦੇਰ ਹੋ ਜੂਗੀ। ਆ ਝਾੜੂ ਵਾਲਿਆਂ ਨੇ ਤੇ ਉਹ ਤੋਂ ਪਹਿਲੇ ਕਾਂਗਰਸ ਨੇ ਆਪਣੇ ਆ ਸੱਤ ਸਾਲ ਖਰਾਬ ਕਰ ਦਿੱਤੇ। ਤੁਸੀਂ ਜਾਣਦੇ ਹੋ ਕਿ ਦਸ ਸਾਲ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਕਿਵੇਂ ਪੰਜਾਬ ਵਿੱਚ ਤਰੱਕੀ ਲਿਆਂਦੀ, ਅਮਨ ਸ਼ਾਂਤੀ ਲਿਆਂਦੀ, ਭਾਈਚਾਰਕ ਸਾਂਝ ਰੱਖੀ, ਕਿਵੇਂ ਨਵੀਆਂ ਚੀਜ਼ਾਂ ਬਣੀਆਂ, ਪਰ ਪਿਛਲੇ ਸੱਤ ਸਾਲ ਇਹਨਾਂ ਨੇ ਕੰਮ ਖਰਾਬ ਕਰ ਦਿੱਤਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਤੁਹਾਡੀ ਆਪਣੀ ਖੇਤਰੀ ਪਾਰਟੀ, ਤੁਹਾਡੀ ਪੰਜਾਬ ਦੀ, ਕੌਮ ਦੀ, ਪੰਥ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰ ਦਿਓ, ਤਾਂ ਹੀ ਬਚਾਂਗੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਸੋਹਣਾ ਸਾਹਿਬ ਦਾ, ਭੈਣ ਜੀ ਦਾ, ਸਾਰੇ ਸੋਨੀ ਵੀਰ ਦਾ, ਸਤਿਕਾਰਯੋਗ ਨੇ ਸਾਰੇ ਵੀ ਦੁਕਾਨਦਾਰ ਭਰਾਵਾਂ ਦਾ, ਲਲਹੇੜੀ ਰੋਡ ਦੁਕਾਨਦਾਰ ਐਸੋਸੀਏਸ਼ਨ ਦਾ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।